ਵੈਰ ਨਿਰਾਲਾ। ਤਿੰਨ ਚੀਜ਼ਾਂ ਦੱਸੀਆਂ ਨੇ ਵੀ ਜੋ SATGURU ਹੁੰਦਾ ਹੈ ਉਹਦੀ ਕਿਰਿਆ ਗਮਤਾ 'ਚ ਨਹੀਂ ਆਉਂਦੀ, ਉਹਨੂੰ ਕੋਈ ਸਮਝ ਨਹੀਂ ਸਕਦਾ ਕੌਣ ਹੈ। ਕਈ ਪ੍ਰੇਮੀਆਂ ਦਾ ਖਿਆਲ ਹੈ ਬਈ SATGURU ਸਾਹਮਣੇ ਹੋਵੇ, ਗੁਰੂ ਨਾਨਕ ਸਾਹਿਬ ਸਾਹਮਣੇ ਹੁੰਦੇ, ਗੁਰੂ ਦਸ਼ਮੇਸ਼ ਪਿਤਾ ਸਾਹਮਣੇ ਹੁੰਦੇ, ਮਨੁੱਖ ਰੂਪ ਦੀ ਮੈਂ ਬਾਤ ਕਰਦਾ, ਸ਼ਬਦ ਦੀ ਬਾਤ ਨਹੀਂ ਕਰਦਾ। ਬਈ ਉਹਨਾਂ ਨੂੰ ਅਸੀਂ ਸਮਝ ਗਏ ਸੀ, ਬਿਲਕੁਲ ਨਹੀਂ ਕੋਈ ਟਾਵਾਂ ਟਾਵਾਂ ਸਮਝਿਆ, ਕਿਉਂਕਿ SATGURU ਜੋ ਹੈ ਉਹ ਸਰੀਰ ਨਹੀਂ ਹੋਇਆ ਕਰਦਾ ਕਦੇ ਵੀ। ਸਰੀਰ ਉਹਦਾ ਉਸੇ ਤਰ੍ਹਾਂ ਹੈ ਜਿਵੇਂ ਸਰੀਰ ਵਾਸਤੇ ਘੋੜਾ ਹੁੰਦਾ। ਇਸੇ ਤਰ੍ਹਾਂ ਦੇ ਨਾਲ ਇਹ ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ ਜੋ ਹੈ, ਅੱਖਾਂ ਵਿੱਚ ਹੀ ਹੋ ਕੇ SATGURU ਦੇਖਦਾ, ਕੰਨਾਂ ਵਿੱਚ ਹੀ ਹੋ ਕੇ ਸੁਣਦਾ, ਜ਼ੁਬਾਨ ਰਾਹੀਂ ਬੋਲਦਾ, ਨਾਸਕਾਂ ਰਾਹੀਂ ਸੁਗੰਧ ਲੈਂਦਾ, ਸਰੀਰ ਦੇ ਰਾਹੀਂ ਸਪਰਸ਼ ਫੀਲ ਕਰਦਾ ਹੈ। ਲੇਕਿਨ ਇਹ ਨਹੀਂ ਹੈ, ਸਰੀਰ ਨਹੀਂ ਹੋਇਆ ਕਰਦਾ ਕਦੇ ਵੀ। ਅਸੀਂ ਭੁਲੇਖੇ ਨਾਲ ਸਰੀਰ ਸਮਝਦੇ ਹਾਂ। ਸਰੀਰ ਦੀ ਪੂਜਾ ਕਰਨ ਨੂੰ ਜੀਅ ਕਰਦਾ ਹੈ, ਸਰੀਰ ਦੇ ਦਰਸ਼ਨ ਕਰਨ ਨੂੰ ਜੀਅ ਕਰਦਾ ਹੈ, ਸਰੀਰ ਨਾਲ ਗੱਲਾਂ ਕਰਨ ਨੂੰ ਜੀਅ ਕਰਦਾ ਹੈ, ਸਰੀਰ ਨਾਲ ਪਿਆਰ ਕਰਨ ਨੂੰ ਜੀਅ ਕਰਦਾ ਹੈ। ਲੇਕਿਨ ਸਾਰਾ ਅਗਿਆਨ ਹੈ ਕਿ ਇਸ ਕਰਕੇ ਗੁਰੂ ਜਿਹੜਾ ਹੁੰਦਾ ਅਗੰਮ ਹੁੰਦਾ, ਉਹ ਸਰੀਰ ਨਹੀਂ ਹੁੰਦਾ। ਹੁਣ ਅਗੰਮ ਨੂੰ ਵੀ ਸਮਝਣਾ ਬਹੁਤ ਮੁਸ਼ਕਿਲ ਹੈ। ਗਮਤਾ 'ਚ ਨਾ ਜਿਹੜਾ ਆਵੇ, ਮਨ ਤੇ ਬੁੱਧੀ ਸਮਝ ਲਓ ਵੀ ਸਾਨੂੰ ਮਿਲੀਆਂ ਹੋਈਆਂ ਨੇ। ਚਿੱਤ ਮਿਲਿਆ ਹੋਇਆ ਚਿਤਵਨਾ ਕਰਨ ਵਾਸਤੇ, ਬੁੱਧੀ ਮਿਲੀ ਹੋਈ ਹੈ ਸਾਨੂੰ ਨਿਰਣਾ ਸ਼ਕਤੀ ਹੈ, ਮਨ ਜਿਹੜਾ ਇਹ ਫੁਰਨੇ ਕਰਦਾ। ਤਿੰਨ ਟੂਲਸ ਨੇ ਸਾਡੇ ਕੋਲ, ਇਹਦੇ ਨਾਲ ਅਸੀਂ ਅੰਦਾਜ਼ੇ ਲਾਉਂਦੇ ਹਾਂ। ਪਹਿਲਾਂ ਤਾਂ ਮਨ ਦੀ ਕੋਈ ਸ਼ਕਲ ਨਹੀਂ ਹੈ, ਬੁੱਧੀ ਦੀ ਕੋਈ ਸ਼ਕਲ ਨਹੀਂ ਹੈ, ਚਿੱਤ ਦੀ ਕੋਈ ਸ਼ਕਲ ਨਹੀਂ ਹੈ। ਗੁਰੂ ਆਇਆ ਅਗੰਮ, ਮਨ ਬੁੱਧੀ ਦੇ ਜਿਹੜਾ ਸਮਝ ਨਾ ਆਵੇ ਨਾ, ਬੁੱਧੀ ਜਿੱਥੇ ਪਹੁੰਚ ਨਾ ਸਕੇ, ਜਿੱਥੇ ਬੁੱਧੀ ਦੀ ਪਹੁੰਚ ਨਾ ਹੋਵੇ ਉਹਨੂੰ ਅਗੰਮ ਅਗੋਚਰ ਕਹਿੰਦੇ ਨੇ। ਨਾ ਅੱਖਾਂ ਵਿੱਚੋਂ ਕੋਈ ਚੀਜ਼ ਜਾਣ ਸਕੇ, ਨਾ ਕੰਨ ਜਾਣ ਸਕਣ, ਨਾ ਰਸਨਾ ਜਾਣ ਸਕੇ, ਨਾ ਨਾਸਕਾ ਜਾਣ ਸਕੇ, ਨਾ ਸਪਰਸ਼ ਸ਼ਕਤੀ ਜਾਣ ਸਕੇ। ਉਹ ਅਗੰਮ ਚੀਜ਼ ਹੋਇਆ ਕਰਦੀ ਹੈ, ਅਗੰਮਤਾ ਤੋਂ ਪਰੇ, ਜਾਣਨ ਤੋਂ ਪਰੇ। ਫਿਰ ਜੇ ਅਸੀਂ ਕਹੀਏ ਜਾਣਨ ਤੋਂ ਪਰੇ ਤਾਂ ਕੁਛ ਹੁੰਦਾ ਹੀ ਨਹੀਂ, ਉਹ ਕਹਿੰਦੇ ਆਹੀ ਗੱਲ ਹੈ, ਜਾਣਨ ਤੋਂ ਪਰੇ ਜਿਹੜਾ ਕੁਛ ਹੈਗਾ ਉਹ ਹੈਗਾ।
ਸਤਿਗੁਰ ਪੁਰਖ ਅਗੰਮ ਹੈ। ਪੁਰਖ ਕਹਿੰਦੇ ਨੇ ਜਿਹੜਾ ਸਾਰੇ ਸਮਾਇਆ ਹੋਇਆ ਹੋਵੇ, ਹਰੇਕ ਦੇ ਦਿਲ ਵਿੱਚ ਵੱਸਦਾ ਹੋਵੇ। ਫੇਰ ਉਹ ਗਮਤਾ 'ਚ ਨਹੀਂ ਆਉਂਦਾ, ਮਨ ਦੇ, ਚਿੱਤ ਦੇ, ਬੁੱਧੀ ਦੇ, ਮੈਂ ਭਾਵ ਦੇ, ਅਹੰ ਭਾਵ ਦੇ ਗਮਤਾ 'ਚ ਨਹੀਂ ਆਉਂਦਾ। ਇਸ ਕਰਕੇ ਸਤਿਗੁਰੂ ਜੋ ਹੈ, ਜੇ ਅਸੀਂ ਹੋਰ ਕਹਿ ਦਈਏ ਵੀ ਉਹ ਜੋਤ ਹੁੰਦਾ, ਕੁਛ ਨੇੜੇ ਆ ਜਾਂਦੀ ਹੈ ਗੱਲ। ਪਰ ਅਸੀਂ ਜਦ ਜੋਤ ਕਹਿੰਦੇ ਹਾਂ, ਅਸੀਂ ਜੋਤ ਕਹਿੰਦੇ ਹਾਂ, ਜੋਤ ਜਗਾ ਦੇ ਗੁਰੂ ਗ੍ਰੰਥ ਸਾਹਿਬ ਦੇ। ਉਹ ਦੀਵੇ ਦੀ ਜੋਤ ਨੂੰ ਅਸੀਂ ਜੋਤ ਕਹਿੰਦੇ ਹਾਂ, ਉਹ ਇਹੋ ਜਿਹੀ ਨਹੀਂ ਹੈ ਸਤਿਗੁਰੂ ਦੀ ਜੋਤ। ਐਸਾ ਨਹੀਂ ਹੈ ਸਤਿਗੁਰੂ। ਜਾਂ ਬਿਜਲੀ ਦੀ ਜੋਤ ਬਣਾਈ ਹੁੰਦੀ ਹੈ ਬਾਜ਼ਾਰਾਂ 'ਚ ਵਿਕਦੀ ਆ, ਉਹ ਨਹੀਂ ਹੈ। ਉਹਦਾ ਰੂਪ ਰੰਗ ਰੇਖ ਪੇ ਕੁਛ ਨਹੀਂ ਹੋਇਆ ਕਰਦਾ। ਗੱਲ ਫੋਲੋ ਕਰਿਓ ਸਤਿਗੁਰੂ ਦੀ। ਉਹ ਸਾਰਿਆਂ ਨੂੰ ਦੇਖਣ ਵਾਲਾ ਹੁੰਦਾ, ਹਸਤੀ ਹੈ, ਦੇਖਣ ਵਾਲਾ ਨਹੀਂ ਹੁੰਦਾ। ਉਹ ਕਾਰਜ ਕਰਦਾ ਸਰੀਰ ਦੇ ਵਿੱਚ ਹੀ ਹੋ ਕੇ, ਇਸ ਕਰਕੇ ਸਰੀਰ ਮਹਾਂ ਪਵਿੱਤਰ ਹੁੰਦਾ ਜਿਹਦੇ ਵਿੱਚ ਹੀ ਹੋ ਕੇ ਸਤਿਗੁਰੂ ਕੰਮ ਕਰਦਾ। ਸੋ ਸਤਿਗੁਰੂ ਗਮਤਾ 'ਚ ਨਹੀਂ ਆਉਂਦਾ। ਫੇਰ ਉਹ ਨਿਰਵੈਰ ਹੈ, ਨਿਰਾਲਾ ਹੈ, ਉਹਦੇ ਕੌਤਕ ਸਾਰੇ ਹੀ ਨਿਰਾਲੇ ਨੇ, ਦੁਨੀਆ ਵਰਗੇ ਨਹੀਂ ਹੈ, ਦੁਨੀਆ ਤੋਂ ਅਜੀਬ ਨੇ। ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਆਪ ਨੂੰ ਲਾਹੌਰ ਵਿੱਚ ਜਾ ਕੇ ਬੜੇ ਤਸੀਹੇ ਦਿੱਤੇ ਗਏ। ਪਹਿਲੇ ਇੱਕ ਦੋ ਦਿਨ ਆਪ ਨੂੰ ਜੇਠ ਦੀ ਧੁੱਪ ਦੇ ਵਿੱਚ, ਧੁੱਪੇ ਜਿੱਥੇ ਧਰਤੀ ਬਹੁਤ ਤਪਦੀ ਸੀ, ਉੱਥੇ ਖੜ੍ਹਾ ਕੀਤਾ ਗਿਆ। ਹੁਕਮ ਦੇ ਤਾ ਵੀ ਨਾ ਪਾਣੀ ਦੇਣਾ, ਨਾ ਕੋਈ ਖਾਣ ਨੂੰ ਦੇਣਾ। 3 ਦਿਨ ਲੰਘ ਗਏ। 3 ਦਿਨ ਤੇ ਬਾਅਦ ਉਹ ਚੰਦੂ ਦੀ ਨੂੰਹ ਆਉਂਦੀ ਹੈ ਲੈ ਕੇ ਕੁਛ ਖਾਣ ਨੂੰ। ਮਹਾਰਾਜ ਕਹਿੰਦੇ, ਬੀਬਾ ਇਸ ਘਰ ਦਾ ਨਹੀਂ ਅਸੀਂ ਖਾਣਾ, ਕਿਉਂਕਿ ਇਹਦੇ ਵਿੱਚ ਸਾਰੀ ਪਾਪ ਦੀ ਕਮਾਈ ਹੈ, ਨਹੀਂ ਖਾਣਾ। ਮਹਾਰਾਜ ਪਾਣੀ ਪੀ ਲਓ, ਕਹਿੰਦੇ ਨਹੀਂ, ਪਾਣੀ ਵੀ ਨਹੀਂ ਪੀਣਾ। 3 ਦਿਨ ਲੰਘ ਗਏ। ਚੌਥੇ ਦਿਨ ਆਪ ਨੂੰ ਦੇਗ ਦੇ ਵਿੱਚ ਵਾਲਿਆ ਗਿਆ। ਦੇਖ ਨਹੀਂ ਸਕਦੇ, ਭਾਈ ਪੁਰਾਣੇ ਨੇ, ਆਪਸ ਵਿੱਚ 5 ਸਿੰਘ ਨੇ, ਕਹਿੰਦੇ ਦੇਖਿਆ ਨਹੀਂ ਜਾਂਦਾ ਵੀ ਗੁਰੂ ਮਹਾਰਾਜ ਕੀ ਕਰਦੇ ਨੇ। ਉਹਦੇ ਅਗਲੇ ਦਿਨ ਹੌਟ ਪਲੇਟ ਦੇ ਉੱਤੇ ਲਾਲ ਕਰ ਲਈ ਤਵੀ, ਕਹਿੰਦੇ ਇਹਦੇ ਉੱਤੇ ਬੈਠ ਜਾਓ। ਜਦੋਂ ਗੁਰੂ ਮਹਾਰਾਜ ਜੀ ਚਰਨ ਧਰਨ ਲੱਗੇ, ਉਸ ਵੇਲੇ ਸਿੱਖ ਤੋਂ ਰਿਹਾ ਨਾ ਗਿਆ, ਦੋਵੇਂ ਬਾਹਾਂ ਚੱਕ ਲਈਆਂ। ਮਹਾਰਾਜ ਦੀ ਦ੍ਰਿਸ਼ਟੀ ਪੈ ਗਿਆ। ਕਹਿੰਦੇ ਭਾਈ ਪੁਰਾਣਾ ਕੀ ਕਰਦਾ? ਮਹਾਰਾਜ ਦੇਖਿਆ ਨਹੀਂ ਜਾਂਦਾ। ਤਾਲੀ ਮਾਰਨਾ ਕਿਉਂ ਮਾਰਦਾ ਤਾਲੀ? ਕਹਿੰਦਾ ਲਾਹੌਰ ਤੇ ਦਿੱਲੀ ਦੋਏ ਹੁਣੇ ਹੀ ਗਰਕ ਹੋ ਜਾਣਗੇ।
ਕਹਿੰਦੇ ਦੁਨੀਆ ਨੇ ਕੀ ਕਸੂਰ ਕਰਿਆ? ਲਾਹੌਰ ਦੇ ਬੇਅੰਤ ਸੰਗਤਾਂ ਆਪਣੀਆਂ, ਦਿੱਲੀ 'ਚ ਆਪਣੀਆਂ ਬੇਅੰਤ ਸੰਗਤਾਂ ਨੇ, ਉਹਨਾਂ ਨੇ ਤਾਂ ਕੋਈ ਕਸੂਰ ਨਹੀਂ ਕਰਿਆ। ਤੂੰ ਧਰਤੀ ਨੂੰ ਗਰਕ, ਸ਼ਹਿਰਾਂ ਨੂੰ ਗਰਕ ਕਰਨ ਲੱਗਿਆ ਹੈ, ਹਟ ਜਾ। ਸ਼ਕਤੀ ਕਿੱਥੋਂ ਆਈ ਹੈ? ਕਹਿੰਦੇ ਤੁਹਾਡੇ ਚਰਨਾਂ 'ਚੋਂ। ਫਿਰ ਕਹਿੰਦੇ ਅਸੀਂ ਨਹੀਂ ਕਰ ਸਕਦੇ, ਸਾਡੀ ਕਿਰਿਆ ਨੂੰ ਦੇਖੋ, ਅਸੀਂ ਮੌਜ ਨਾਲ ਇਹ ਕਰ ਰਹੇ ਹਾਂ ਸਭ ਕੁਛ, ਦੇਖਦੇ ਜਾਓ, ਤੁਹਾਨੂੰ ਸਰੀਰ ਦੇ ਉੱਤੇ ਸਭ ਕੁਛ ਨਜ਼ਰ ਆਏਗਾ, ਪਰ ਮੈਨੂੰ ਕੁਛ ਨਹੀਂ, ਮੈਂ ਨਿਰਲੇਪ ਹੋਵਾਂਗਾ। ਤਵੀ 'ਤੇ ਬਿਠਾ ਤਾ, ਉੱਤੇ ਗਰਮ ਰੇਤ ਪੈਂਦੀ ਆ। ਮੀਆਂ ਮੀਰ ਜੀ ਆ ਗਏ, ਦੋਵੇਂ ਬਾਹਾਂ ਖੜੀਆਂ ਕਰ ਲਈਆਂ ਮੀਆਂ ਮੀਰ ਨੂੰ। ਕਹਿਣ ਲੱਗੇ ਮਹਾਰਾਜ ਮੈਂ ਦੇਖ ਨਹੀਂ ਸਕਦਾ, ਨਹੀਂ ਮੇਰੇ ਤੋਂ ਦੇਖਿਆ ਜਾਂਦਾ, ਮੈਂ ਸਰਾਪ ਦਿੰਦਾ। ਕਹਿੰਦੇ ਮੀਆਂ ਮੀਰ ਕਿਹਨੂੰ ਸਰਾਪ ਦਿੰਦਾ? ਇੱਥੇ ਸਰਾਪ ਦੇਣ ਵਾਲਾ ਕਿਹਨੂੰ ਦਿੰਦਾ ਹੈ? ਮੈਨੂੰ ਦੱਸ ਤਾਂ ਸਹੀ। ਬਾਦਸ਼ਾਹ ਜਿਹੜੇ ਜ਼ੁਲਮ ਕਰ ਰਹੇ। ਕਹਿੰਦੇ ਮੀਆਂ ਮੀਰ ਤੈਂ ਇੱਕ ਵਾਰੀ ਸਾਤੇ ਪੁੱਛਿਆ ਸੀ ਨਾ ਵੀ ਬ੍ਰਹਮ ਗਿਆਨੀ ਦੀ ਕਿਰਿਆ ਕਿਹੋ ਜਿਹੀ ਹੁੰਦੀ ਹੈ, ਤੈਨੂੰ ਅਸੀਂ ਦੱਸ ਰਹੇ ਸੀ, ਇਸ ਤਰ੍ਹਾਂ ਪੜ੍ਹ ਲਓ। ਦੂਜਾ ਨਾ ਵੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ, ਦੂਜਾ ਨਾ ਵੇਖਦੇ ਪ੍ਰਭ ਜੀ ਬਿਨ ਬ੍ਰਹਮ ਗਿਆਨੀ। ਪ੍ਰਭ ਜੀ ਬਿਨ ਬ੍ਰਹਮ ਗਿਆਨੀ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਕਿਸ ਮਿਨ ਕੋਇ, ਨਾਨਕ ਇਹ ਲੱਛਣ ਬ੍ਰਹਮ ਗਿਆਨੀ। ਮੀਆਂ ਮੀਰ, ਸੰਸਾਰ ਦੇ ਅੰਦਰ ਪਰਮੇਸ਼ਰ ਤੋਂ ਬਗੈਰ ਕੋਈ ਹੈ? ਕਹਿੰਦਾ ਨਹੀਂ। ਫਿਰ ਪੀਰ ਜੀ ਫਿਰ ਕਿਹਨੂੰ ਸਰਾਪ ਦੇਣਾ, ਇੱਥੇ ਪਰਮੇਸ਼ਰ ਤੇ ਬਿਨਾਂ ਤਾਂ ਕੋਈ ਹੈ ਨਹੀਂ। ਉਹ ਆਪਣਾ ਕੌਤਕ ਆਪ ਕਰਦਾ, ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ, ਖੇਲ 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 ਅਨੰਤ ਕੋ ਫਿਰੇ।
ਇੱਕ ਖੇਲ ਰਚੀ ਹੋਈ ਹੈ। ਆਪਣੀ ਮਾਇਆ ਆਪ ਪਸਾਰੀ, ਆਪੇ ਵੇਖਣ ਹਾਰਾ, ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੇ ਨਿਆਰਾ। ਸੋ ਇਹਨਾਂ ਨੂੰ ਕਾਹਦੀ ਸਰਾਫ, ਕਾਹਦਾ ਸਰਾਫ? ਇਹ ਸਾਰਾ ਪਰਮੇਸ਼ਰ ਰੂਪ ਹੈ। ਆਪੇ ਪਾਵਕ ਆਪੇ ਪਵਨਾ, ਜਾਰੇ ਖਸਮ ਤਾਂ ਰਾਖੇ ਕਵਨਾ। ਇਹ ਜਿਹੜੀ ਤਵੀ ਹੈ ਇਹ ਵੀ ਉਹਦਾ ਹੀ ਰੂਪ ਹੈ, ਅੱਗ ਵੀ ਉਹਦਾ ਰੂਪ ਹੈ। ਕਿਹੜਾ ਕਿਹਨੂੰ ਜਾਲ ਰਿਹਾ, ਕਾਹਨੂੰ ਤੁਸੀਂ ਕਲਪਨਾ ਕਰਦੇ ਹੋ? ਇਹਨੂੰ ਨਿਰਾਲਾ ਕੌਤਕ ਕਹਿੰਦੇ ਨੇ, ਦੁਨੀਆ ਤੋਂ ਨਹੀਂ ਇਹ ਹੋ ਸਕਿਆ ਕਰਦਾ। ਸਤਿਗੁਰ ਪੁਰਖ ਅਗੰਮ ਹੈ ਨਿਰਵੈਰ ਨਿਰਾਲਾ, ਵੈਰ ਨਹੀਂ ਹੋਇਆ ਕਰਦੀ। ਜਾਣੋ ਧਰਤੀ ਧਰਮ ਕੀ ਸੱਚੀ ਧਰਮਸ਼ਾਲਾ, ਜਿਹਾ ਬੀਜੈ ਸੋ ਲੁਣੈ ਫਲ ਕਰਮ ਸੰਭਾਲਾ। ਜਿਉ ਕਰ ਨਿਰਮਲ ਆਰਸੀ ਜਗ ਵੇਖਣ ਵਾਲਾ, ਜਿਹਾ ਮੂੰਹ ਕਰ ਪਾਲੀਏ ਤੇ ਹੋ ਵੇਖਾਲਾ। ਸੇਵਕ ਦਰਗਹਿ ਸੁਰਗੁਰੂ ਬੇਮੁਖ ਮੂੰਹ ਕਾਲਾ। ਸੋ ਗੁਰੂ ਦੀ ਨਿਸ਼ਾਨੀ ਹੋਇਆ ਕਰਦੀ ਹੈ, ਵੈਰ ਨਹੀਂ ਕਿਸੇ ਨਾਲ ਵੀ ਹੁੰਦਾ। ਸੰਤਾਂ ਦਾ ਵੈਰ ਕਿਸੇ ਨਾਲ ਨਹੀਂ ਹੁੰਦਾ। ਬਾਬਾ ਵੈਰ ਨਾ ਕਰੀਐ ਕਾਹੂ, ਘਟ ਘਟ ਅੰਤਰ ਬਰਮ ਸਮਾਊ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਦੇ ਭਾਣੇ ਕੋਈ ਨਾ ਭੁੱਲਾ, ਜਿਨ ਸਗਲੋ ਬਰਮ ਪਛਾਤਾ। ਪਛਾਣ ਆਉਣ ਦੀ ਲੋੜ ਹੈ, ਸਾਨੂੰ ਪਛਾਣ ਨਹੀਂ ਆਈ। ਪਛਾਣ ਕਹੀ ਜੀ ਆਉਣੀ ਚਾਹੀਦੀ ਹੈ, ਜਿਹੜਾ ਮੁੜ ਕੇ ਨਾ ਭੁੱਲੇ। ਇੱਕ ਅਸੀਂ ਪਛਾਣ ਜਾਂਦੇ ਹਾਂ, ਫੇਰ ਕਹਿੰਦੇ ਹਾਂ ਕਾਕਾ ਦੇਖਿਆ ਤਾਂ ਸੀ, ਪਛਾਣ ਹੁਣ ਨਹੀਂ ਪਛਾਣ ਚਾਹੁੰਦਾ। ਉਹ ਪਛਾਣ ਕੇ ਭੁੱਲ ਜਾਂਦੇ ਹਾਂ। ਮਹਾਰਾਜ ਕਹਿੰਦੇ ਜਦੋਂ ਪਛਾਣ ਲਿਆ ਨਾ ਫੇਰ ਨਾ ਭੁੱਲੇ। ਹਨੇਰੇ ਵਿੱਚ ਰੱਸੀ ਪਈ ਹੈ, ਸਾਰੀ ਰਾਤ ਕੰਬਦੇ ਰਹੇ ਵੀ ਸੱਪ ਪਿਆ, ਸੱਪ ਪਿਆ, ਸੱਪ ਪਿਆ, ਇਤਿਹਾਸ ਬਣ ਗਿਆ। ਡਰ ਲੱਗਦਾ ਰਾਤ ਨੂੰ ਜੇ ਸੌਂ ਗਏ ਮਾੜਾ ਜਿਹਾ ਕੁਛ ਹਿੱਲਿਆ ਇੱਕਦਮ ਉਬੜਵਾਏ ਉੱਠੇ ਵੀ ਸੱਪ ਚੜ੍ਹ ਗਿਆ ਮੰਜੇ 'ਤੇ। ਇਤਿਹਾਸ ਹੋ ਗਿਆ ਨਾ ਉਹਦਾ, ਪੱਕ ਗਿਆ ਇਤਿਹਾਸ। ਲੇਕਿਨ ਦਿਨ ਚੜ੍ਹਿਆ ਤੇ ਦੇਖਿਆ, ਹੈਰਾਨ ਹੋ ਗਏ ਵੀ ਇਹ ਤਾਂ ਰੱਸੀ ਸੀ, ਰੱਸੀ ਸੱਪ ਬਣੇ ਨਹੀਂ ਸਕਦਾ। ਉਹ ਪਛਾਣਿਆ ਗਿਆ, ਮੁੜ ਕੇ ਡਰ ਨਹੀਂ ਲੱਗਦਾ ਉਹ ਤੋਂ ਸੱਪ ਤੋਂ। ਕਹਿੰਦੇ ਜਿਹਨੇ ਬਰਮ ਦੀ ਪਛਾਣ ਕਰ ਲਈ, ਉਹਦੇ ਜਾਣ 'ਚ ਕੋਈ ਭੁੱਲਾ ਹੋਇਆ ਨਹੀਂ ਹੈ। ਪਰਮੇਸ਼ਰ ਆਪ ਹੀ ਆਪਣਾ ਕੌਤਕ ਕਰ ਰਿਹਾ। ਸੋ ਉਹ ਵੈਰ ਨਹੀਂ ਕਿਸੇ ਨਾਲ ਕਰਿਆ ਕਰਦੇ। ਬਾਬਾ ਵੈਰ ਨਾ ਕਰੀਐ ਕਾਹੂ, ਘਟ ਘਟ ਅੰਤਰ ਬਰਮ ਸਮਾਉ। ਹਰੇਕ ਦੇ ਅੰਦਰ ਵਾਹਿਗੁਰੂ ਵਸਦਾ ਹੈ, ਵੈਰ ਕਿਹਦੇ ਨਾਲ ਕਰਨਾ ਹੈ? ਪਰ ਇਹ ਜਿਹੜਾ ਸੰਸਾਰ ਹੈ ਇਹ ਨਿਰਵੈਰਾਂ ਨਾਲ ਵੀ ਵੈਰ ਰਚਾ ਲੈਂਦਾ ਬਗੈਰ ਕਿਸੇ ਵਜ੍ਹਾ ਤੇ।
ਜੋ ਕੋਈ ਵਜ੍ਹਾ ਨਹੀਂ ਹੁੰਦੀ ਸੰਤਾਂ ਨਾਲ ਵੈਰ ਕਮਾਉਣ ਦੇ, ਐਵੇਂ ਹੀ ਸੰਤਾਂ ਨਾਲ ਵੈਰ ਬੰਨ੍ਹ ਲੈਣਗੇ, ਗਾਲਾਂ ਕੱਢਣਗੇ, ਬੁਰਾ ਕਹਿਣਗੇ, ਨਾ ਸੰਤ ਉਹਨੂੰ ਜਾਣੇ ਨਾ ਪਛਾਣੇ, ਕੌਣ ਬੰਦਾ ਹੈ, ਕੌਣ ਨਹੀਂ ਹੈ। ਕੋਸ਼ਿਸ਼ ਕਰਨਗੇ ਵੀ ਇਹਦਾ ਨੁਕਸਾਨ ਕਰ ਦਈਏ। ਐਸੇ ਬੰਦੇ ਦੁਨੀਆ ਦੇ ਅੰਦਰ ਪਰਮੇਸ਼ਰ ਨੇ ਪੈਦਾ ਕੀਤੇ ਹੋਏ ਨੇ। ਮਹਾਰਾਜ ਕਹਿੰਦੇ ਜਿਹੜੇ ਵੈਰ ਕਰਦੇ ਨੇ ਨਾ ਨਿਰਵੈਰਾਂ ਨਾਲ, ਉਹ ਇੱਥੇ ਵੀ ਹਾਰਦੇ ਨੇ ਅਤੇ ਦਰਗਾਹ ਦੇ ਵਿੱਚ ਵੀ ਜਾ ਕੇ ਹਾਰ ਜਾਇਆ ਕਰਦੇ ਨੇ। ਐਂ ਪੜ੍ਹ ਲਓ।